ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਆਓ ਕਿੰਗ ਸਿੰਘ, ਇੱਧਰ ਆਓ ਬਿੱਲਿਆ, ਇੱਧਰ ਆਓ ਪਿੱਛੇ।
ਅੱਜ ਤਕਰੀਬਨ
ਸਾਰੇ ਇੱਧਰ ਤੁਸੀਂ
ਅਸੀਂ ਬਾਰਡਰ ਤੇ ਬਿਲਕੁਲ ਨਜ਼ਦੀਕ ਹਾਂ, ਜੋ ਸਾਡਾ ਪਲਾਂਵਾਲਾ ਬਾਰਡਰ ਹੈ। ਇਸ ਦੇ ਵਿੱਚ ਵਸਦੇ ਸਾਡੇ ਪਰਿਵਾਰ, ਜਿਨ੍ਹਾਂ ਨੂੰ ਆਪ ਜੀ ਸਾਰੇ ਵੇਖ ਰਹੇ ਹੋ। ਔਰ ਮੈਨੂੰ ਲੱਗਦਾ ਪਿਛਲੇ ਸਾਲ ਅਸੀਂ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਵੀਰ ਰਣਜੀਤ ਸਿੰਘ ਟੌਹੜਾ ਜੀ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਅਸੀਂ ਇੱਥੇ ਇਹ ਗੁਰੂ ਘਰ ਦੀ ਬਿਲਡਿੰਗ ਦਾ ਕੰਮ ਸ਼ੁਰੂ ਕੀਤਾ ਸੀ, ਜੋ ਅੱਜ ਤਕਰੀਬਨ ਲੈਂਟਰ ਤੇ ਇਹ ਸਲੈਬ ਪਹੁੰਚ ਚੁੱਕੀ ਹੈ। ਮੈਂ ਆਪ ਸਾਰੇ ਹੀ ਜੋ ਮੈਨੂੰ ਡਿਜੀਟਲ ਪਲੇਟਫਾਰਮ ਤੇ ਦੇਖ ਰਹੇ ਹੋ, ਦਾਸ ਇੱਥੇ ਦਾ ਇਹਨਾਂ ਦਾ ਨਿਮਾਣਾ ਜਿਹਾ ਸੇਵਾਦਾਰ ਹੋਣ ਦੇ ਨਾਤੇ ਮੇਰੇ ਨਾਲ ਸਾਰੀ ਅਖਨੂਰ ਦੀ ਮੈਨੇਜਮੈਂਟ ਦੀ ਕਮੇਟੀ ਜੋ ਟੀਮ ਹੈ, ਉਹ ਅੱਜ ਪਹੁੰਚੀ ਹੈ। ਬੜਾ ਦਿਲ ਖੁਸ਼ ਹੁੰਦਾ ਹੈ ਕਿ ਜੋ ਗੁਰੂ ਨਾਨਕ ਦਾ ਬਸਤਾ ਸਿੱਖ ਹੈ, ਉਹ ਜਿੱਥੇ ਵੀ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਹੈ। ਅੱਜ ਇੱਥੇ ਬਾਰਡਰ ਤੇ ਅਸੀਂ ਪਹੁੰਚੇ ਹਾਂ ਔਰ ਇਹ ਪਿੰਡ ਦੇਹਰੀਆਂ, ਇੱਥੇ ਜਿੰਨੇ ਵੀ ਸਾਡੇ ਪਰਿਵਾਰ ਬਸਦੇ ਨੇ, ਭਾਟ ਸਿੱਖ ਬਰਾਦਰੀ ਤੋਂ ਬਿਲੋਂਗ ਕਰਦੇ ਨੇ, ਜਿਨ੍ਹਾਂ ਦਾ ਅਕਸਰ ਅਸੀਂ ਗੱਲ ਕਰਦੇ ਹਾਂ। ਔਰ ਦਾਸ ਨੇ ਦਿੱਲੀ ਤੱਕ, ਚਾਹੇ ਨੈਸ਼ਨਲ ਮਾਈਨੋਰਿਟੀ ਕਮਿਸ਼ਨ ਹੋਏ, ਚਾਹੇ ਦਿੱਲੀ ਦੀ ਸਰਕਾਰ ਹੋਏ, ਚਾਹੇ ਜੰਮੂ ਕਸ਼ਮੀਰ ਐਲਜੀ ਪ੍ਰਸ਼ਾਸਨ ਹੋਏ, ਚਾਹੇ ਜੰਮੂ ਕਸ਼ਮੀਰ ਯੂਟੀ ਦੀ ਸਰਕਾਰ ਹੋਏ, ਉਹਨਾਂ ਤੱਕ ਇਹਨਾਂ ਪਰਿਵਾਰਾਂ ਦੀ ਗੱਲ ਵੀ ਕੀਤੀ ਕਿ ਅੱਜ ਤੱਕ ਇਹ ਪਰਿਵਾਰ ਜਿਹੜੇ ਮੇਨ ਸਟ੍ਰੀਮ ਲਾਈਨ ਤੋਂ ਕਿਤੇ ਨਾ ਕਿਤੇ ਬਾਹਰ ਹਨ। ਕਹਿਣ ਦਾ ਮਤਲਬ ਕਿ ਜੋ ਇਹਨਾਂ ਦੇ ਬਣਦੇ ਹਕੂਕ ਹਨ, ਉਹ ਇਹਨਾਂ ਨੂੰ ਅੱਜ ਵੀ ਨਹੀਂ ਮਿਲ ਰਹੇ ਹਨ। ਨਾ ਤੇ ਇਹਨਾਂ ਦੇ ਵਾਸਤੇ ਸਰਕਾਰ ਦੇ ਕੋਲ ਐਸੀ ਕੋਈ ਰਿਜ਼ਰਵੇਸ਼ਨ ਹੈ ਜਿਸ ਦੇ ਤਹਿਤ ਇਹ ਆਪਣੇ ਬੱਚਿਆਂ ਨੂੰ ਪੜ੍ਹਾ ਸਕਣ, ਨਾ ਹੀ ਇਹਨਾਂ ਦੇ ਵਾਸਤੇ ਇਹ ਕਿਤੇ ਗਵਰਨਮੈਂਟ ਦੇ ਐਸੇ ਪੈਨਲ ਤੇ ਕਿਤੇ ਐਨਰੋਲ ਹੋਏ ਦੇ ਨੇ ਜਿਸ ਦੇ ਵਿੱਚ ਇਹਨਾਂ ਨੂੰ ਬਾਕੀ ਸਰਕਾਰੀ ਜਿਹੜੀ ਸਹਾਇਤਾ ਉਹ ਮਿਲ ਸਕੇ। ਇਸ ਕਰਕੇ ਮੈਂ ਬੇਨਤੀ ਕਰਾਂਗਾ ਡਿਜੀਟਲ ਮੀਡੀਆ ਪਲੇਟਫਾਰਮ ਤੋਂ ਵੀ ਔਰ ਵਿਸ਼ੇਸ਼ ਤੌਰ ਤੇ Sunder Media ਦੇ ਜਿੰਨੇ ਵੀ ਸਾਡੇ ਵਿਊਅਰਸ ਹਨ, ਇੱਕ ਤੇ ਇਹ ਜਿਹੜੀ ਇਹਨਾਂ ਦੀ ਆਵਾਜ਼ ਹੈ, ਇਸ ਨੂੰ ਸਰਕਾਰ ਪਾਸੇ ਜ਼ਰੂਰ ਪਹੁੰਚਾਇਆ ਜਾ ਸਕੇ। ਦੂਜਾ, ਇਹ ਜੋ ਲੈਂਟਰ ਹੈ, ਜੋ ਇਹ ਸਲੈਬ ਪੈਣੀ ਹੈ, ਕਾਰ ਸੇਵਾ ਜਿਸ ਦੀ ਚੱਲ ਰਹੀ ਹੈ, ਇਸ ਦੇ ਵਿੱਚ ਅਖਨੂਰ ਮੈਨੇਜਮੈਂਟ ਕਮੇਟੀ ਨੇ ਗੁਰਦੁਆਰਾ ਸੰਤ ਬਾਬਾ ਸੁੰਦਰ ਸਿੰਘ ਤਪੋਸਥਾਨ ਅਖਨੂਰ ਵੱਲੋਂ ਡਿਸਟ੍ਰਿਕਟ ਗੁਰਦੁਆਰਾ ਕਮੇਟੀ ਦੇ ਸਹਿਯੋਗ ਦੇ ਨਾਲ ਅੱਜ ਅਸੀਂ 50,000 ਦਾ ਚੈੱਕ ਇੱਥੇ ਦੇ ਕੇ ਜਾ ਰਹੇ ਹਾਂ। ਲੇਕਿਨ ਮੈਂ ਜ਼ਰੂਰ ਇਹਨਾਂ ਦੇ ਨਾਲ ਇੱਕ ਕਮਿਟਮੈਂਟ ਕਰਾਂਗਾ, ਕਿਉਂਕਿ ਸਾਡੀ ਇਹਨਾਂ ਦੇ ਨਾਲ ਇਹ ਵਾਅਦਾ ਹੋਇਆ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਸਲੈਬ ਤੱਕ ਅਸੀਂ ਜੋ ਮਦਦ ਹੋਰ ਵੀ ਇਹ ਸਾਡੀ ਡਿਊਟੀ ਲਗਾਉਣਗੇ, ਉਸ ਨੂੰ ਅਸੀਂ ਕਰਨ ਦਾ ਪੂਰਾ ਯਤਨ ਕਰਾਂਗੇ। ਮੈਂ ਵਿਸ਼ੇਸ਼ ਤੌਰ ਤੇ ਫਿਰ ਇੱਕ ਵਾਰ ਸੰਗਤ ਨੂੰ ਬੇਨਤੀ ਕਰਾਂਗਾ ਕਿ ਇਹ ਜਿੰਨੀ ਵੀ ਸੰਗਤ ਹੈ, ਇਹਨਾਂ ਦੀ ਤੁਸੀਂ ਸਾਰਿਆਂ ਨੇ ਬਾਂਹ ਪਕੜਨੀ ਹੈ। ਅਸੀਂ ਜਦੋਂ ਵੀ ਇਹ ਵੀਡੀਓ ਅਪਡੇਟ ਹੋਏਗੀ, ਇਹਦੇ ਤੇ ਇਸ ਜੋ ਖਾਸ ਕਰਕੇ ਇੱਥੇ ਦਾ ਜਿਹੜਾ ਅਕਾਊਂਟ ਨੰਬਰ ਹੈ ਇਸ ਗੁਰੂ ਘਰ ਦਾ, ਉਸ ਨੂੰ ਅਪਡੇਟ ਕਰ ਦਿੱਤਾ ਜਾਏਗਾ। ਉਸ ਦੇ ਵਿੱਚ ਤੁਸੀਂ ਬਣਦਾ ਆਪਣਾ ਜਿਹੜਾ ਦਸਵੰਧ ਹੈ, ਉਸ ਨੂੰ ਪਾਉਣ ਦਾ ਯਤਨ ਵੀ ਕਰਨਾ ਹੈ ਔਰ ਕੋਸ਼ਿਸ਼ ਕਰਨੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਉਸ ਸਿੱਖ ਦੀ ਬਾਂਹ ਪਕੜੀਏ ਜਿਸ ਸਿੱਖ ਨੂੰ ਅੱਜ ਜ਼ਰੂਰਤ ਹੈ, ਚਾਹੇ ਸਾਡੀਆਂ ਵੱਡੀਆਂ ਜਥੇਬੰਦੀਆਂ ਹੋਣ, ਚਾਹੇ ਸਾਡੇ ਕੌਮ ਦੇ ਜਿਹੜੇ ਸਰਮੌਰ ਲੋਕ ਹਨ, ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਐਸੇ ਪਰਿਵਾਰਾਂ ਦੇ ਨਾਲ ਖੜ੍ਹ ਕੇ ਅਸੀਂ ਯਤਨ ਕਰੀਏ। ਪਿਛਲੇ ਦਿਨਾਂ ਦੇ ਵਿੱਚ ਦਿਹਾਰਨ ਦੇ ਵਿੱਚ ਤੁਸੀਂ ਵੇਖਿਆ ਹੋਣਾ, ਉੱਥੇ ਵੀ ਸਾਡੀ ਭਾਰਤ ਸਿੱਖ ਬਰਾਦਰੀ ਰਹਿੰਦੀ ਹੈ। ਉਹਨਾਂ ਦੇ ਗੁਰੂ ਘਰ ਦੇ ਵਿੱਚ ਵੀ ਜੋ ਸੇਵਾਵਾਂ ਚੱਲ ਰਹੀਆਂ, ਉਹਨਾਂ ਦੇ ਵਿੱਚ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਬੜ੍ਹੋਤਰੀ ਕਰਾਂਗੇ ਔਰ ਜੋ ਨਵਾਂ ਬਣਿਆ ਹਾਲ ਹੈ ਉਸ ਦੇ ਵਿੱਚ ਵੀ ਮਹਾਰਾਜ ਦੇ ਸਰੂਪ ਜਲਦੀ ਪ੍ਰਕਾਸ਼ ਕੀਤੇ ਜਾਣਗੇ। ਮੈਂ ਇੱਥੇ ਦੇ ਜੋ ਮੁੱਖ ਸੇਵਾਦਾਰ ਮੇਰਾ ਛੋਟਾ ਵੀਰ, ਵੀਰ ਗੁਰਮੀਤ ਹੈ, ਮੈਂ ਉਹਨੂੰ ਬੇਨਤੀ ਕਰਾਂਗਾ ਕਿ ਉਹ ਵੀ ਸੰਗਤ ਨੂੰ ਅਪੀਲ ਕਰੇਗਾ, ਨਾਲੇ ਅੱਜ ਦੇ ਵਿਸ਼ੇ ਤੇ ਜ਼ਰੂਰ ਉਹ ਚਾਨਣਾ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਪਿੰਡ ਦੇਹਰੀਆਂ ਦੀ ਔਰ ਸੰਤ ਬਾਬਾ ਸੁੰਦਰ ਸਿੰਘ ਤਪੋਸਥਾਨ ਗੁਰਦੁਆਰਾ ਸਾਹਿਬ ਦੀ ਸਾਰੀ ਟੀਮ ਦਾ ਮੈਂ ਧੰਨਵਾਦ ਅਤੇ ਧੰਨਵਾਦ ਹੈ ਚੈਨਲ SUNDER MEDIA ਦਾ। ਪ੍ਰਧਾਨ ਜੀ, ਆਪ ਜੀ ਦਾ ਇੱਕ ਤੇ ਧੰਨਵਾਦ ਹੈ ਜਿਹੜਾ ਤੁਸੀਂ ਇੱਕ ਇਹ ਚੈਨਲ ਚਲਾਇਆ ਹੈ ਕਿ ਜਿਹੜੀ ਸਾਡੇ ਲੋਕਾਂ ਦੀ ਆਵਾਜ਼ ਦੁਨੀਆ ਤੱਕ, ਆਵਾਮ ਤੱਕ ਪਹੁੰਚੇਗੀ। ਅਸੀਂ ਧੰਨਵਾਦ ਕਰਦੇ ਹਾਂ SUNDER MEDIA ਦਾ। ਉਸ ਤੋਂ ਉਪਰੰਤ ਸਾਡੇ ਨਾਲ ਡੀਜੀਪੀਸੀ ਦੀ ਇਲੈਕਸ਼ਨ ਤੋਂ ਪਹਿਲਾਂ ਮਾਸਟਰ ਰਣਵੀਰ ਸਿੰਘ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਜਿਸ ਤਰ੍ਹਾਂ ਹੀ ਮੈਂ ਗੁਰੂ ਘਰ ਦੀ ਸੇਵਾ ਮੈਨੂੰ ਅਗਰ ਮਿਲਦੀ ਹੈ ਤੇ ਮੈਂ ਤੁਹਾਡਾ ਜੋ ਬਿਲਡਿੰਗ ਦਾ ਕੰਮ ਹੈ ਔਰ ਮੈਂ ਤੁਹਾਡੇ ਨਾਲ ਨਾਲ ਖੜੇ ਹੋ ਕੇ ਅਸੀਂ ਇਸ ਕੰਮ ਨੂੰ ਨੇਪਰੇ ਚਾੜਾਂਗੇ। ਔਰ ਉਹਨਾਂ ਨੇ ਆਪਣਾ ਕੰਮ ਹੈ ਜੋ ਸੰਪੂਰਨ ਪੂਰਾ ਕੀਤਾ ਹੈ ਔਰ ਅੱਜ ਉਹ ਸਾਡੇ ਵਿੱਚ ਆਏ ਹਨ, ਇਸ ਗੁਰੂ ਘਰ ਦਾ ਲੈਂਟਰ ਪੈਣ ਜਾ ਰਿਹਾ ਹੈ। ਮੇਰੀ ਅਪੀਲ ਹੈ ਪ੍ਰਧਾਨ ਸਾਹਿਬ ਅੱਗੇ ਕਿ ਸਾਨੂੰ ਇਹ ਬਿਲਡਿੰਗ ਦੀ ਜਿਹੜੀ ਜਿਤਨੀ ਵੀ ਸਾਨੂੰ ਜ਼ਰੂਰਤ ਹੈ, ਇਹ ਤੁਸੀਂ ਪੂਰੀ ਕਰਨੀ ਹੈ। ਬਸ ਇਤਨੀਆਂ ਹੀ ਮੇਰੀਆਂ ਬੇਨਤੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਬੜੇ ਅੱਜ ਖੁਸ਼ ਹਾਂ ਜਿਹੜੇ ਸਾਡੇ ਕੋਲ ਅਖਨੂਰ ਤੋਂ ਮਾਸਟਰ ਰਘਵੀਰ ਸਿੰਘ ਆਪਣੀ ਗੁਰਸਿੱਖੀ ਦੀ ਗੁਰੂ ਘਰ ਦੀ ਜੋ ਸੰਗਤ ਟੀਮ ਨੂੰ ਲੈ ਕੇ ਆਏ ਹਨ ਔਰ ਮੀਡੀਆ ਵਾਲੇ ਵੀ ਜਿਹੜੇ ਨਾਲ ਲੈ ਕੇ ਆਏ ਹਨ। ਅਸੀਂ ਇੰਨੇ ਬਹੁਤ ਖੁਸ਼ ਹਾਂ ਕਿ ਜਿਹੜੀ ਸਾਡੀ ਬਿਲਡਿੰਗ ਇਹਨਾਂ ਨੇ ਤੋੜ ਤੱਕ ਸਾਨੂੰ ਚੜ੍ਹਾ ਕੇ ਦੇਣੀ ਹੈ। ਔਰ ਅਸੀਂ ਦੇਹਰੀਆਂ ਪਿੰਡ ਤੋਂ ਬੋਲਦੇ ਹਾਂ ਵੀ ਅਸੀਂ ਠੀਕ ਅਸੀਂ ਵਿਛੜੇ ਦੇ ਬਾਰਡਰ ਦੇ ਉੱਪਰ ਰਹਿੰਦੇ ਹਾਂ। ਅਸੀਂ ਥੋੜ੍ਹਾ ਬਹੁਤਾ ਆਪ ਜ਼ਿਮੀਂਦਾਰੀ ਦਾ ਕੰਮ ਕਰਦੇ ਹਾਂ। ਅਸੀਂ ਪਿੱਛੇ ਤੇ ਚਲੋ ਕਾਫੀ ਸਮਿਆਂ ਤੋਂ ਸਾਡੇ ਬਜ਼ੁਰਗ ਜਿਹੜੇ ਨੇ ਪਾਕਿਸਤਾਨ ਘਲੋਟੀਆਂ ਤੋਂ, ਕੇਲੇ ਵਾਲੀ ਤੋਂ, ਉਧਰੋਂ ਪਾਕਿਸਤਾਨ ਤੋਂ ਹੀ ਵਿਛੜੇ ਦੇ ਆਏ ਹਨ ਤੇ ਆਣ ਕੇ ਇੱਥੇ ਸਾਨੂੰ ਥੋੜ੍ਹ ਥੋੜ੍ਹੀਆਂ ਜ਼ਮੀਨਾਂ ਜਿਹੜੀਆਂ ਬਜ਼ੁਰਗਾਂ ਨੂੰ ਅਲਾਟਮੈਂਟ ਹੋਈਆਂ ਹਨ, ਉਸ ਜ਼ਮੀਨਾਂ ਦੇ ਉੱਤੋਂ ਅਸੀਂ ਆਪਣਾ ਗੁਜ਼ਾਰਾ ਤੌਰ ਕਰਦੇ ਹਾਂ। ਅਸੀਂ ਮਾਸਟਰ ਉਹਨਾਂ ਦੇ ਜਿੱਤਣ ਦੇ ਨਾਲ ਸਾਡੀ ਇਹਨਾਂ ਨੇ ਬਾਂਹ ਪਕੜੀ ਹੈ। ਅਸੀਂ ਇਹੋ ਹੀ ਇਹਨਾਂ ਅੱਗੇ ਬੇਨਤੀ ਹੈ ਕਿ ਸਾਡੀ ਜਿਹੜੀ ਗੁਰੂ ਘਰ ਦੀ ਬਿਲਡਿੰਗ ਹੈ, ਅੱਜ ਦੋ ਮੰਜ਼ਲ ਚੁੱਕੀ ਗਈ ਹੈ, ਕਿਉਂਕਿ ਸਾਡੀ ਗੁਰਸਿੱਖੀ ਨੇ ਬਾਂਹ ਪਕੜੀ ਹੈ, ਅੱਗੇ ਵੀ ਬਾਂਹ ਪਕੜੀ ਹੈ। ਹੁਣ ਵੀ ਮਾਸਟਰ ਰਘਵੀਰ ਸਿੰਘ ਜੀ ਸਾਡੇ ਖਨੂਰ ਕਮੇਟੀ ਦੇ ਜਿਹੜੇ ਡਿਸਟ੍ਰਿਕਟ ਦੇ ਪ੍ਰਧਾਨ ਬਣ ਚੁੱਕੇ ਹੋਏ ਨੇ ਔਰ ਇਹਨਾਂ ਅੱਗੇ ਇਹੋ ਹੀ ਬੇਨਤੀਆਂ ਸਾਡੀਆਂ ਕੀਤੀਆਂ ਜਾਂਦੀਆਂ, ਸਭ ਸੰਗਤ ਦੀ ਇਹੋ ਹੀ ਬੇਨਤੀ ਹੈ ਕਿ ਅੱਗੋਂ ਵੀ ਅਸੀਂ ਤੁਹਾਡੇ ਨਾਲ ਬਾਂਹ ਫੜ ਕੇ ਇੱਕ ਦੂਸਰੇ ਦੇ ਨਾਲ ਚੱਲਾਂਗੇ, ਕੰਧੇ ਨਾਲ ਕੰਧਾ ਰੱਖ ਕੇ। ਤੇ ਸਾਡੀ ਇਹੋ ਹੀ ਹੈ ਭਈ ਬੇਨਤੀ ਇਹੋ ਹੀ ਹੈ ਭਈ ਗੁਰੂ ਘਰ ਦੀ ਜਿਹੜੀ ਬਿਲਡਿੰਗ ਹੈ, ਤੋੜ ਤੱਕ ਸਾਡੀ ਮਾਸਟਰ ਰਘਵੀਰ ਸਿੰਘ ਅੱਗੇ ਇਹੋ ਹੀ ਬੇਨਤੀ ਭਈ ਸਾਡੀ ਚੜ੍ਹਾਈ ਜਾਏ। ਹੋਰ ਵੀ ਸੰਗਤਾਂ ਅੱਗੇ ਇਹੋ ਹੀ ਬਾਹਰੋਂ ਜਿਹੜੀਆਂ ਬੇਨਤੀਆਂ ਮਾਸਟਰ ਹੋਣਾਂ ਕਹੀਆਂ ਹੈ ਵੀ ਜਿਹੜਾ ਅਸੀਂ ਆਪਣਾ ਅਕਾਊਂਟ ਨੰਬਰ ਗੁਰਦੁਆਰਾ ਸਾਹਿਬ ਦਾ ਅਸੀਂ ਗੌਰਮੈਂਟ ਰਜਿਸਟਰ ਕਰਾਏ ਦਾ ਹੈ, ਉਸ ਦੇ ਵਿੱਚ ਕੋਈ ਵੀ 1 ਰੁਪਈਆ, 10 ਰੁਪਈਏ ਵੀ ਕੋਈ ਪਾਏਗਾ, ਕੋਈ ਹੇਰਾ ਫੇਰੀ ਉਧਰ ਇੱਧਰ ਨਹੀਂ ਹੋ ਸਕਦੀ, ਕਿਉਂਕਿ ਅਸੀਂ ਗੌਰਮੈਂਟ ਰਜਿਸਟਰ ਅਸੀਂ ਕਰਾ ਚੁੱਕੇ ਦੇ ਹਾਂ, ਕਿਉਂਕਿ ਸਾਡਾ ਜਿਹੜਾ ਪੱਕਾ ਅਕਾਊਂਟ ਨੰਬਰ ਹੈ, ਗੌਰਮੈਂਟ ਦੇ ਵਿੱਚ ਖਾਤਾ ਰਜਿਸਟਰ ਬਣ ਚੁੱਕੇ ਦਾ ਹੈ। ਉਹਦੇ ਵਿੱਚ ਜੋ ਵੀ ਪੈਸਾ ਆਉਂਦਾ ਹੈ, ਅਸੀਂ ਸਾਰੇ ਜਿੰਨੇ ਵੀ ਘਰ ਦੇ ਮੈਂਬਰ, ਜੋ ਵੀ ਭਾਜੀਦਾਰ, ਜਿੰਨੀਆਂ ਵੀ ਘਰ ਦੀਆਂ ਮੈਂਬਰ ਨੂੰ ਇਕੱਲੇ ਇਕੱਲੇ ਅਸੀਂ ਆਣ ਕੇ ਜੋ ਵੀ ਪੈਸਾ ਆਉਂਦਾ ਹੈ, ਉਹ ਪੈਸੇ ਦਾ ਅਸੀਂ ਇਸਤੇਮਾਲ ਕਰਨੇ ਆ ਵੀ ਮਤਲਬ ਕਿ ਇਕੱਠਾ ਕਢਾ ਕੇ ਜਿੱਥੇ ਵੀ ਲਾਣਾ ਚਾਹੀਏ ਉਹ ਲਾਉਂਦੇ ਆ। ਔਰ ਜੋ ਵੀ ਪੈਸਾ ਕਿਸੇ ਦਾ ਵੀ ਆਏਗਾ, ਉਹ ਗੁਰੂ ਘਰ 'ਚ ਹੀ ਲੱਗੇਗਾ। ਕੋਈ ਕਿਸੇ ਦੀ ਹੇਰਾ ਫੇਰੀ ਪੈਸੇ ਦੀ ਇੱਥੇ ਨਹੀਂ ਹੋ ਸਕਦੀ। ਅਸੀਂ ਇਹੋ ਹੀ ਬੇਨਤੀਆਂ ਕਰਨੇ ਆ ਵੀ ਜਿੰਨੇ ਵੀ ਕਿਸੇ ਨੇ ਤਿਲ ਫੁੱਲ ਪਾਉਣਾ ਹੋਵੇ, ਇਸ ਸਾਡੇ ਜੋ ਅਸੀਂ ਬਣਾਈ ਦਾ ਗਰੁੱਪ ਬਣਾਏ ਦਾ, ਜੋ ਅਕਾਊਂਟ ਨੰਬਰ ਬਣਾਏ ਦਾ, ਉਸ ਅਕਾਊਂਟ ਨੰਬਰ 'ਚ ਜ਼ਰੂਰ ਪਾਓ। ਇਹ ਗੁਰੂ ਘਰ ਦੀ ਬਿਲਡਿੰਗ ਜਿਹੜੀ ਹੈ, ਪੂਰੀ ਤੋੜ ਤੱਕ ਮੁਕੰਮਲ ਹੋ ਚੁੱਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।